ਸਬਸਕ੍ਰਾਈਬ ਕਰੋ ਖਤਰਾ L S I K YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਹਾਂਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਆਨਲਾਈਨ ਨੈੱਟ 'ਤੇ ਆਪਣੇ ਫੋਨ 'ਤੇ ਇੰਤਕਾਲ ਆ ਜਿਹੜਾ ਉਹ ਕਿਵੇਂ ਦੇਖ ਸਕਦੇ ਹਾਂ। ਅਸੀਂ ਹੋਰ ਬਹੁਤ ਸਾਰੀਆਂ ਵੀਡੀਓਜ਼ ਪਾ ਚੁੱਕੇ ਹਾਂ ਫਰਦ ਜਮ੍ਹਾਂ ਬਾਰੇ, ਜਮ੍ਹਾਂਬੰਦੀ ਬਾਰੇ, ਇੰਤਕਾਲ ਬਾਰੇ, ਅਤੇ ਤੁਸੀਂ ਉਹ ਵੀ ਸਾਡੇ ਚੈਨਲ 'ਤੇ ਜਾ ਕੇ ਪਲੇਲਿਸਟ ਦੇ ਵਿੱਚ ਦੇਖ ਸਕਦੇ ਹੋ। ਅੱਜ ਅਸੀਂ ਤੁਹਾਨੂੰ ਦੱਸਾਂਗੇ ਫਰਦ ਜਮ੍ਹਾਂਬੰਦੀ ਵਿੱਚ ਆਨਲਾਈਨ ਇੰਤਕਾਲ ਕਿਵੇਂ ਦੇਖ ਸਕਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਕ੍ਰੋਮ ਖੋਲ੍ਹ ਲਓ, ਕਿਉਂਕਿ ਇਹਦੇ ਵਿੱਚ ਹੀ ਬਰਾਊਜ਼ਰ ਹੈ ਇਹ, ਜਿਹਦੇ ਵਿੱਚ ਡੈਸਕਟਾਪ ਵਰਜਨ ਖੁੱਲ੍ਹ ਜਾਂਦਾ ਪੇਜ ਦਾ। ਅਤੇ ਇਹਦੇ ਤੁਸੀਂ ਆ ਜੋ ਤਿੰਨ ਡੋਟ ਉੱਪਰ ਇਹ 'ਤੇ ਕਲਿੱਕ ਕਰਕੇ ਨਾ, ਆਹ ਡੈਸਕਟਾਪ ਸਾਈਟ ਹੈ, ਇਹਦੇ ਸਾਹਮਣੇ ਟਿਕ ਮਾਰਕ ਹੈ, ਇਹ ਇਹ 'ਤੇ ਓਕੇ ਕਰਨਾ। ਇਹ ਨੀਲੇ ਰੰਗ ਦਾ ਹੋ ਜੇ ਜਦੋਂ ਇਸ ਤਰ੍ਹਾਂ, ਆਹ ਦੇਖੋ, ਤਾਂ ਇਹ ਤੁਸੀਂ ਰੱਖਣਾ। ਇਹਦੇ ਨਾਲ ਕੀ ਹੈ, ਪੇਜ ਡੈਸਕਟਾਪ ਪੇਜ ਵੱਡਾ ਪੇਜ ਖੁੱਲ੍ਹ ਜਾਂਦਾ। ਉਸ ਤੋਂ ਬਾਅਦ ਤੁਸੀਂ ਉਹ ਸਾਈਟ ਖੋਲ੍ਹਣੀ ਹੈ P L R S dot O R G dot in. ਉਹ ਤੋਂ ਬਾਅਦ ਤੁਸੀਂ ਫਰਦ ਲਿਖਿਆ ਜੋ ਹਰੇ ਰੰਗ ਦੇ ਅੱਖਰਾਂ 'ਚ ਇੱਥੇ ਡੱਬੇ 'ਚ ਹਰੇ 'ਚ, ਤਾਂ ਇਹਦੇ ਤੁਸੀਂ ਕਲਿੱਕ ਕਰਨਾ। ਇਹ ਸਾਈਟ ਥੋੜ੍ਹੀ ਸਲੋ ਬਹੁਤ ਹੈ, ਸਰਕਾਰੀ ਹੈ ਤਾਂ ਕਰਕੇ। ਜੇਕਰ ਇਹੀ ਕਿਸੇ ਪ੍ਰਾਈਵੇਟ ਮਹਿਕਮੇ ਕੋਲੇ ਹੁੰਦੀ ਤਾਂ ਇਹਨੇ ਫਟਾਫਟ ਖੁੱਲ੍ਹਣਾ ਸਕਿੰਟਾਂ ਦੇ ਹਿਸਾਬ ਨਾਲ। ਤਾਂ ਹੁਣ ਆਪਾਂ ਅਤੇ ਇਹ ਇਸ ਲਈ ਬਹੁਤ ਸਲੋ ਖੁੱਲ੍ਹਦੀ ਹੈ ਅਤੇ ਆਮ ਬੰਦੇ ਦੀ ਸਹੂਲਤ ਲਈ ਬਣਾਈ ਗਈ ਹੈ ਵੈਸੇ ਤਾਂ, ਪਰ ਇਹ ਖੁੱਲ੍ਹਦੀ ਨਹੀਂ ਗੀ, ਬਹੁਤ ਮੁਸ਼ਕਲ ਨਾਲ ਹੀ ਖੁੱਲ੍ਹਦੀ ਹੈ। ਉਸ ਤੋਂ ਬਾਅਦ ਇਸ ਤਰ੍ਹਾਂ ਦਾ ਇੱਕ ਪੇਜ ਖੁੱਲ੍ਹ ਜਾਏਗਾ, ਜਿਹਦੇ ਵਿੱਚ ਜਿਵੇਂ ਜ਼ਿਲ੍ਹਾ, ਤਹਿਸੀਲ, ਸਬ ਤਹਿਸੀਲ, ਪਿੰਡ, ਸਾਲ। ਇਹ ਤੁਸੀਂ ਪਹਿਲਾਂ ਜ਼ਿਲ੍ਹਾ ਸਿਲੈਕਟ ਕਰਨਾ। ਇਹ ਪੇਜ ਦੇ ਉੱਪਰ ਉੱਪਰ ਨੀਲੀ ਲਾਈਨ ਆਊਗੀ। ਇਸ ਤਰ੍ਹਾਂ ਤੁਸੀਂ ਆਪਣਾ ਇਹ ਜਿਵੇਂ ਆਪਾਂ ਫਰਦ ਜਮ੍ਹਾਂਬੰਦੀ ਦੇਖਦੇ ਹਾਂ, ਉਸ ਤਰੀਕੇ ਨਾਲ ਇਹਨੂੰ ਤੁਸੀਂ ਖੋਲ੍ਹ ਲੈਣਾ। ਦਰਜ ਕਰੋ 'ਤੇ ਕਲਿੱਕ ਕਰਕੇ। ਕਲਿੱਕ ਕਰਨ ਤੋਂ ਬਾਅਦ ਇਹ ਕੁਛ ਆ ਜਾਊਗਾ। ਜੇਕਰ ਤੁਸੀਂ ਜਮ੍ਹਾਂਬੰਦੀ ਦੇਖਣੀ ਹੈ, ਤੁਸੀਂ ਜਮ੍ਹਾਂਬੰਦੀ ਦੇਖ ਸਕਦੇ ਹੋ। ਜੇਕਰ ਤੁਸੀਂ ਇੰਤਕਾਲ ਦੇਖਣਾ ਤਾਂ ਇੰਤਕਾਲ ਦੇਖ ਸਕਦੇ ਹੋ। ਆਨਲਾਈਨ ਤੁਸੀਂ ਦੇਖ ਰੋਜ਼ਨਾਮਚਾ ਵੀ ਸਕਦੇ ਹੋ, ਪਰ ਪਟਵਾਰੀ ਜਿਹੜੇ ਆਨਲਾਈਨ ਰੋਜ਼ਨਾਮਚਾ ਪਾਉਂਦੇ ਨਹੀਂ, ਅਤੇ ਇਸ ਲਈ ਤੁਸੀਂ ਇੰਤ ਇੰਤਕਾਲ ਦੇਖਣਾ ਤਾਂ ਇੰਤਕਾਲ 'ਤੇ ਕਲਿੱਕ ਕਰੋ। ਉਸ ਤੋਂ ਬਾਅਦ ਇਹ ਪੇਜ ਖੁੱਲ੍ਹ ਜਾਏਗਾ ਜੀ, ਜਿਵੇਂ ਕਿ ਉੱਪਰ ਲਿਖਿਆ ਇੱਕ ਇੰਤਕਾਲ, ਇੰਤਕਾਲ ਨੰਬਰ ਚੁਣੋ। ਤੁਹਾਡੇ ਕੋਲ ਇੰਤਕਾਲ ਨੰਬਰ ਹੁੰਦਾ ਹੈਗਾ ਆਪਣੇ, ਜਦੋਂ ਆਪਾਂ ਫਰਦ ਜਮ੍ਹਾਂਬੰਦੀ ਦੇਖਦੇ ਹਾਂ ਤਾਂ ਉਹਦੇ ਉੱਤੇ ਲਿਖਿਆ ਹੁੰਦਾ ਕਿ ਇੰਤਕਾਲ ਨੰਬਰ ਇੰਨੀ ਡੇਟ ਨੂੰ ਆ ਇਹ ਚੜ੍ਹਿਆ ਗਿਆ, ਇਸ ਤਰੀਕੇ ਨਾਲ ਉਹ ਲਿਖਿਆ ਹੁੰਦਾ, ਉਹ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਇਹ 'ਤੇ ਕਿਸੇ 'ਤੇ ਵੀ ਕਲਿੱਕ ਕਰਕੇ ਤੁਸੀਂ ਜਦੋਂ ਕਰੋਗੇ ਤਾਂ ਇਹ ਤੁਹਾਡਾ ਇੰਤਕਾਲ ਹੈ ਜਿਹੜਾ ਪੀ ਡੀ ਐਫ ਫਾਈਲ 'ਚ ਓਪਨ ਹੋ ਜੂ। ਪੀ ਡੀ ਐਫ ਫਾਈਲ ਤੁਸੀਂ ਓਪਨ ਕਰਨ ਲਈ ਕੋਈ ਵੀ ਡਬਲਿਊ ਪੀ ਐਸ ਜਾਂ ਕੋਈ ਵੀ P D F viewer Play Store ਤੋਂ ਡਾਊਨਲੋਡ ਕਰ ਸਕਦੇ ਹੋ। ਹੋਰ ਜੇਕਰ ਤੁਹਾਡਾ ਕੋਈ ਸੁਝਾਅ, ਤੁਹਾਨੂੰ ਕੋਈ ਜਾਣਕਾਰੀ, ਉਹ ਵੀ ਤੁਸੀਂ ਕਮੈਂਟ ਰਾਹੀਂ ਸਾਨੂੰ ਦੱਸ ਸਕਦੇ ਹੋ, ਸਾਡੇ ਫੇਸਬੁੱਕ ਪੇਜ 'ਤੇ ਮੈਸੇਜ ਰਾਹੀਂ ਭੇਜ ਸਕਦੇ ਹੋ। ਜੇਕਰ ਤੁਹਾਨੂੰ ਕੋਈ ਲੱਗਦਾ ਕਿ ਇਸ ਦੇ ਵਿੱਚ ਕਮੀ ਹੈ ਵੀਡੀਓ 'ਚ, ਤਾਂ ਵੀ ਕਮੈਂਟ ਕਰੋ, ਅਸੀਂ ਹੋਰ ਵਧੀਆ ਤਰੀਕੇ ਨਾਲ ਪਾਉਣ ਦੀ ਕੋਸ਼ਿਸ਼ ਕਰਾਂਗੇ। ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਨੇ ਸਾਡੀਆਂ, ਉਹ ਵੀ ਤੁਸੀਂ ਦੇਖ ਸਕਦੇ ਹੋ। ਤਾਂ ਅੱਗੇ ਵੀ ਅਸੀਂ ਇੱਕ ਦੋ ਵੀਡੀਓਜ਼ ਹੋਰ ਪਾਵਾਂਗੇ ਇਸੀ ਇਹ ਅਜਿਹੇ ਟੋਪਿਕਾਂ 'ਤੇ ਰਿਲੇਟਡ ਔਨਲਾਈਨ। ਤਾਂ ਜੀ ਵੀਡੀਓ ਪੂਰੀ ਦੇਖਣ ਲਈ ਬਹੁਤ ਬਹੁਤ ਧੰਨਵਾਦ।